ਐਸਐਸ ਫੋਰਸ ਟੀਮ ਦੀ ਇਲਾਕੇ ਦੇ ਵਿੱਚ ਹੋਈ ਸ਼ਲਾਘਾ। ਕਿਸੇ ਵੇਲੇ ਵੀ ਅਣਸੁਖਾਵੀਂ ਘਟਨਾ ਵਾਪਰੇ, ਮੌਕੇ ਤੇ ਪਹੁੰਚਦੀ ਹੈ ਐਸਐਸ ਫਿਲੌਰ ਦੀ ਟੀਮ। ਫਿਲੌਰ ਨੈਸ਼ਨਲ ਹਾਈਵੇ ਤੇ ਇੱਕ ਵਾਹਨ ਚਾਲਕ ਆਪਣੇ ਗੱਡੀ ਦੇ ਵਿੱਚ ਸ਼ੀਸ਼ਾ ਲੱਦ ਕੇ ਜਾ ਰਿਹਾ ਸੀ। ਉਹਦਾ ਮੂਹਰਲਾ ਟਾਇਰ ਫਟਣ ਕਾਰਨ ਛੋਟਾ ਹਾਥੀ ਪਲਟ ਗਿਆ, ਜਿਹਦੇ ਮੌਕੇ ਤੇ ਪਹੁੰਚੇ ਜਸਵਿੰਦਰ ਸਿੰਘ ਦੀ ਟੀਮ, ਉਹਨਾਂ ਨੇ ਡਰਾਈਵਰ ਨੂੰ ਫਸਟ ਏਡ ਦੇ ਕੇ ਰਸਤਾ ਖਾਲੀ ਕਰਵਾਇਆ ਤਾਂ ਜੋ ਕਿਸੇ ਨੂੰ ਹੋਰ ਪਰੇਸ਼ਾਨੀ ਨਾ ਆਵੇ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ Doaba news 24 shan ਲਈ ਮਨਪ੍ਰੀਤ ਸਿੰਘ ਮਜਾਰਾ, ਗੁਰਸ਼ਾਨ ਸਿੰਘ ਨਾਗੀ ਦੀ ਵਿਸ਼ੇਸ਼ ਰਿਪੋਰਟ। ਐਸਐਸ ਫੋਰਸ ਦੀ ਟੀਮ ਵੱਲੋਂ ਪਬਲਿਕ ਤੇ ਰਾਹਗੀਰਾਂ ਨੂੰ ਅਪੀਲ ਕੀਤੀ ਗਈ, ਜੇਕਰ ਕਿਸੇ ਨੂੰ ਕੋਈ ਵੀ ਸਮੱਸਿਆ ਆਉਂਦੀ ਹੈ, ਉਹ ਬਿਨ ਝਿਜਕ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਹੈ। ਸੰਪਰਕ ਕਰੋ।
ਹਾਂਜੀ, ਅੱਜ ਢਾਬੇ ਤੇ ਆਪਣੇ ਜਿਹੜੇ ਕਾਰੀਗਰ ਹੈ, ਉਹਨਾਂ ਤੋਂ ਸਾਨੂੰ ਪਤਾ ਲੱਗਿਆ ਸੀ ਕਿ ਮੇਨ ਹਾਈਵੇ ਉੱਪਰ ਇੱਕ ਐਕਸੀਡੈਂਟ ਹੋ ਗਿਆ ਹੈ। ਤਾਂ ਮੌਕੇ ਤੇ ਟੀਮ ਨੇ ਪਹੁੰਚ ਕੇ ਦੇਖਿਆ ਕਿ ਗੱਡੀ ਜਿਸ ਵਿੱਚ ਕਿ ਸ਼ੀਸ਼ਾ ਲੋਡ ਸੀ, ਉਹ ਗੱਡੀ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਦਾ ਕਾਰਨ ਸੀ ਟਾਇਰ ਫਟਿਆ ਸੀ ਗੱਡੀ ਦਾ ਹੀ, ਜਿਸ ਕਾਰਨ ਜਿਹੜਾ ਡਰਾਈਵਰ ਦਾ ਸਾਥੀ ਸੀ, ਉਸ ਨੂੰ ਮਾਮੂਲੀ ਚੋਟਾਂ ਆਈਆਂ ਸੀ। ਮੌਕੇ ਤੇ ਉਸ ਨੂੰ ਫਸਟ ਏਡ ਦਿੱਤੀ ਗਈ ਹੈ ਤੇ ਕੋਨਾ ਲਗਾ ਕੇ ਤੁਸੀਂ ਦੇਖ ਸਕਦੇ ਹੋ ਕਿ ਟ੍ਰੈਫਿਕ ਨੂੰ ਡਾਇਵਰਟ ਕੀਤਾ ਗਿਆ ਹੈ ਤਾਂ ਜੋ ਕੋਈ ਹੋਰ ਅਣਸੁਖਾਵੀ ਘਟਨਾ ਨਾ ਵਾਪਰੇ। ਬਾਕੀ ਇਸ ਸ਼ੀਸ਼ੇ ਨੂੰ ਹੁਣ ਸਾਈਡ ਤੇ ਕਰਵਾ ਕੇ ਰੋਡ ਨੂੰ ਸੁਚਾਰੂ ਢੰਗ ਨਾਲ ਚਲਵਾਇਆ ਜਾਊਗਾ।
क्या बात होगी भाई साहब?
टायर फट गया, गाड़ी नाच के पलट गई घूम के। दो बंदे चोट लगे, थोड़ा हल्का फुल्का मरहम पट्टी मौके पर अधिकारी आए होगा।
पुलिस कब पहुंची थी मौके पे?
पुलिस जब गाड़ी गिरा 10 मिनट पर आ गई थी। सारी माल टूट गया।
वो अभी लेके आ रहे हो उसको रिमूव कराने के लिए?
हाँ, अभी फोन हुआ है, आ रहे हैं सब, जिसको टूटा जो माल है उसको।
आपने अपने मालिक को बता दिया जो नुकसान हुआ है?
हाँ, मालिक बता दिए हैं, बोलते हैं हम हिसाब करवा रहे हैं।
मालिक भी बता रहा है?
हाँ।
तो आपने वो पुलिस ने हेल्प किया?
हाँ, पुलिस ने मौके पर आ गया, दवा ववा अपना किए।
ठीक।